ਪਿਆਰੇ ਸਰੋਤਿਓ, ਸਤਿ ਸ੍ਰੀ ਅਕਾਲ। ਮੈਂ Dr Malkeet Singh Patti. ਅੱਜ ਦੇ ਆਪਾਂ ਥੋੜ੍ਹੀ ਜਿਹੀ ਗੱਲ ਕਰਦੇ ਹਾਂ, ਜਿਵੇਂ ਕਿ ਫਲੱਡ ਬਹੁਤ ਆਏ ਹੋਏ ਨੇ, ਬਰਸਾਤ ਕਾਫੀ ਲੌਂਗ ਚੱਲ ਕੇ ਗਈ ਹੈ, ਇਸ ਵਰਖਾ ਕੰਟੀਨਿਊ 10-15 ਦਿਨਾਂ ਤੋਂ ਹੋਈ ਹੈ। ਖਾਸ ਕਰਕੇ ਜਦੋਂ ਫਲੱਡ ਆਣ ਕੇ ਚਲੇ ਜਾਂਦੇ ਨੇ, ਉਸ ਤੋਂ ਬਾਅਦ ਦੇ ਵਿੱਚ ਕਿਹੜੀਆਂ-ਕਿਹੜੀਆਂ ਬਿਮਾਰੀਆਂ ਹੁੰਦੀਆਂ ਨੇ ਜਿਹੜੀਆਂ ਜ਼ਿਆਦਾ ਫੈਲ ਸਕਦੀਆਂ ਨੇ, ਉਹਨਾਂ ਬਾਰੇ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ। ਕਿਉਂਕਿ ਪਾਣੀ ਆਇਆ ਚਲੇ ਗਿਆ, ਲੇਕਿਨ ਕੁਝ ਪਾਣੀ ਨੀਵੀਆਂ ਥਾਵਾਂ 'ਤੇ ਜਿਵੇਂ ਖੜ੍ਹਾ ਰਹਿੰਦਾ ਜਾਂ ਉਹ ਸੜਕਾਂ ਦੇ ਕੰਢੇ 'ਤੇ ਜਾਂ ਹੋਰ ਸਾਡਿਆਂ ਘਰਾਂ ਦੇ ਜਿੱਥੇ ਜਿੱਥੇ ਫਲੱਡ ਆਇਆ ਹੋਇਆ, ਦੂਰੋਂ ਕਈ ਤਰ੍ਹਾਂ ਦੀਆਂ ਉਹ ਮਿੱਟੀ ਵਗੈਰਾ ਜਿਹੜੀ ਰੁੜ ਕੇ ਆਉਂਦੀ ਆ, ਕੁਛ ਉਹਦੇ ਵਿੱਚ ਪਸ਼ੂ ਵੀ ਮਰ ਜਾਂਦੇ ਨੇ, ਮਨੁੱਖੀ ਜਾਨਾਂ ਵੀ ਜਾਂਦੀਆਂ ਨੇ, ਉਹ ਕਈ ਤਰ੍ਹਾਂ ਦੇ ਵੇਸਟ ਹੋਰ ਉਹਦੇ ਵਿੱਚ ਰਲੇ ਹੁੰਦੇ ਨੇ, ਕਈ ਤਰ੍ਹਾਂ ਦੇ ਬੈਕਟੀਰੀਆ, ਵਾਇਰਸ ਫਿਰ ਉੱਥੇ ਫੈਲ ਜਾਂਦੇ ਨੇ, ਜਿਹੜੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲਾ ਦਿੰਦੇ ਨੇ। ਉਹਨਾਂ ਦੇ ਵਿੱਚੋਂ ਕੋਈ ਦੋ ਚਾਰ ਬਿਮਾਰੀਆਂ ਬਾਰੇ ਅੱਜ ਆਪਾਂ ਗੱਲ ਕਰਾਂਗੇ, ਕਿਉਂਕਿ ਸਬਜ਼ੀਆਂ ਵਗੈਰਾ ਜਿਹੜੀਆਂ ਅਸੀਂ ਖਾਣੀਆਂ ਹੁੰਦੀਆਂ, ਉਹ ਵੀ ਕਾਫੀ ਬਰਸਾਤਾਂ ਦੇ ਵਿੱਚ ਖਰਾਬ ਹੋ ਜਾਂਦੀਆਂ ਨੇ। ਖੇਤਾਂ ਦੇ ਵਿੱਚ ਜਿੱਥੋਂ ਹੜ੍ਹਾਂ ਦਾ ਪਾਣੀ ਜੋ ਫਲੱਡ ਵਾਟਰ ਹੁੰਦਾ, ਜਦੋਂ ਗੁਜ਼ਰਦਾ ਤਾਂ ਦੂਰੋਂ ਕਈ ਤਰ੍ਹਾਂ ਦੇ ਜਿਹੜੇ ਕੋਈ ਮਨੁੱਖੀ ਵੇਸਟ ਜਾਂ ਐਨੀਮਲ ਵੇਸਟ, ਉਹ ਬੈਕਟੀਰੀਆ ਜਾਂ ਕੋਈ ਕੀੜਿਆਂ ਵਗੈਰਾ ਦੇ ਐਗਸ ਜਿਹੜੇ ਉਹਨਾਂ ਨਾਲ ਟੱਚ ਕੀਤੇ ਹੁੰਦੇ ਨੇ, ਜਿਹੜੇ ਮਨੁੱਖ ਦੇ ਅੰਦਰ ਫਿਰ ਬਿਮਾਰੀਆਂ ਫੈਲਾ ਦਿੰਦੇ ਨੇ। ਕਿਉਂਕਿ ਖਾਣ ਪੀਣ ਵਾਲੀਆਂ ਵਸਤਾਂ ਜਿਹੜੀਆਂ ਨੇ ਉਹ ਵੀ ਕਈ ਵਾਰੀ ਖਰਾਬ ਹੋ ਜਾਂਦੀਆਂ ਨੇ। ਇੱਕ ਤਾਂ ਮੇਨ ਕਾਮਨ ਹੁੰਦੀ ਆ ਦਸਤ, ਟੱਟੀਆਂ, ਉਲਟੀਆਂ, ਪੇਟ ਦਾ ਖਰਾਬ ਹੋਣਾ, ਕਿਉਂਕਿ ਹੜ੍ਹਾਂ ਕਾਰਨ ਜਿਹੜਾ ਪਾਣੀ ਆ ਅਤੇ ਵੈਕਟਰ ਤੋਂ ਹੋਣ ਵਾਲੀਆਂ ਬਿਮਾਰੀਆਂ ਕਈ ਤਰ੍ਹਾਂ ਦੀਆਂ ਮਹਾਂਮਾਰੀਆਂ ਕਈ ਵਾਰੀ ਫੈਲਾ ਦਿੰਦੀਆਂ। ਕਿਉਂਕਿ ਹੜ੍ਹਾਂ ਤੋਂ ਬਾਅਦ ਜਿਹੜੇ ਜਿਵੇਂ ਕੋਲਰਾ ਜਾਂ ਦਸਤ ਜਿਹੜੇ ਉਹ ਕਾਫੀ ਹੱਦ ਤੱਕ ਜਿਹੜੇ ਉਹ ਫੈਲ ਜਾਂਦੇ ਨੇ ਕਈ ਵਾਰੀ, ਅਗਰ ਅਸੀਂ ਆਪਣੇ ਪਾਣੀ ਨੂੰ ਉਬਾਲ ਕੇ ਨਾ ਪੀਏ ਜਾਂ ਸਾਫ਼ ਪਾਣੀ ਨਾ ਪੀਏ ਜਾਂ ਖਾਣ ਪੀਣ ਵਾਲੀਆਂ ਵਸਤਾਂ ਦੀ ਅਸੀਂ ਸਫਾਈ ਨਾ ਰੱਖੀਏ ਜਾਂ ਘਰ ਦੇ ਵਿੱਚ ਖਾਣਾ ਬਣਾਉਣ ਵੇਲੇ ਸਫਾਈ ਨਾ ਰੱਖੀਏ। ਇਸ ਕਰਕੇ ਉਹਦੇ ਤੋਂ ਬਚਣ ਵਾਸਤੇ ਵੀ ਸਾਨੂੰ ਆਪਣੇ ਖਾਣ ਪੀਣ ਦਾ ਬਹੁਤ ਧਿਆਨ ਰੱਖਣਾ ਚਾਹੀਦਾ, ਕਿਉਂਕਿ ਗੈਸਟਰੋ ਇੰਟੈਸਟਾਈਨਲਸ ਰੋਗਾਣੂ ਜਿਹੜੇ ਨੇ ਉਹ ਮਨੁੱਖੀ ਮਲ ਮੂਤਰ ਦੇ ਅੰਦਰ ਵੀ ਅੱਗੇ ਫੈਲਦੇ ਨੇ, ਜਿਨ੍ਹਾਂ ਦੇ ਕਾਰਨ ਇਹ ਬਿਮਾਰੀਆਂ ਜਾਂ ਸੀਵਰੇਜ ਦੇ ਬਲੋਕ ਹੋਣ ਕਾਰਨ ਵੀ ਕਈ ਵਾਰੀ ਇਹਦੇ ਵਿੱਚ ਜਿਹੜੇ ਵਾਇਰਸ, ਬੈਕਟੀਰੀਆ ਜਾਂ ਤੋਂ ਫੰਗੀਜ਼ ਵਗੈਰਾ ਬਹੁਤ ਜ਼ਿਆਦਾ ਚੱਲਦੇ ਨੇ। ਇਸ ਕਰਕੇ ਹੜ੍ਹਾਂ ਤੋਂ ਬਾਅਦ ਦੇ ਵਿੱਚ ਜਾਂ ਜ਼ਿਆਦਾ ਬਰਸਾਤੀ ਮੌਸਮ ਜਦੋਂ ਲਗਾਤਾਰ ਚੱਲਦਾ ਰਹਿੰਦਾ ਅਤੇ ਕਾਫੀ ਹੱਦ ਤੱਕ ਟੱਟੀਆਂ, ਉਲਟੀਆਂ ਜਾਂ ਪੇਟ ਦੀਆਂ ਬਿਮਾਰੀਆਂ ਜਿਹੜੀਆਂ ਨੇ, ਉਹ ਵੀ ਲੱਗ ਜਾਂਦੀਆਂ ਨੇ। ਉਹਨਾਂ ਵਾਸਤੇ ਸਾਨੂੰ ਆਪਣੇ ਖਾਣ ਪੀਣ ਦੀ ਸਫਾਈ, ਹੱਥਾਂ ਦੀ ਸਫਾਈ, ਬਰਤਨਾਂ ਦੀ ਸਫਾਈ ਅਤੇ ਪਾਣੀ ਖਾਸ ਕਰਕੇ ਜਿਹੜਾ ਉਹ ਉਬਾਲ ਕੇ ਪੀਣਾ ਚਾਹੀਦਾ, ਅਗਰ ਤੁਹਾਡੇ ਕੋਲ ਫਿਲਟਰ ਵਗੈਰਾ ਨਹੀਂ ਹੈਗਾ। ਤਾਂ ਇਸ ਤੋਂ ਬਾਅਦ ਦੇ ਵਿੱਚ ਚਮੜੀ ਦੇ ਅਤੇ ਅੱਖਾਂ ਦੀਆਂ ਕਈ ਤਰ੍ਹਾਂ ਦੀਆਂ ਇਨਫੈਕਸ਼ਨ ਹੁੰਦੀਆਂ ਨੇ ਜਿਹੜੀਆਂ ਹੁੰਦੀਆਂ ਨੇ, ਖਾਸ ਕਰਕੇ ਅੱਖਾਂ ਦੀਆਂ ਜਿਹੜੀਆਂ ਇਨਫੈਕਸ਼ਨ ਨੇ, ਉਹ ਵੀ ਜਿਹੜਾ ਖਰਾਬ ਪਾਣੀ ਆ ਉਹਦੇ ਰਾਹੀਂ ਸਿੱਧੇ ਤੌਰ 'ਤੇ ਸੰਪਰਕ ਵਿੱਚ ਅਸੀਂ ਆ ਜਾਂਦੇ ਹਾਂ। ਕਈ ਵਾਰੀ ਉਹ ਨਹਾਉਣ ਲੱਗੇ ਜਾਂ ਉਹ ਆਪਣੇ ਕਿਸੇ ਹੋਰ ਤਰੀਕੇ ਨਾਲ ਜਿਹੜੇ ਉਹ ਗੰਦੇ ਪਾਣੀ ਵਾਲੇ ਹੱਥ ਅਗਰ ਸਾਡੀਆਂ ਅੱਖਾਂ ਨੂੰ ਲੱਗ ਜਾਂਦੇ ਨੇ, ਕਿਉਂਕਿ ਇਹ ਜ਼ਖਮ ਦੀ ਇਨਫੈਕਸ਼ਨ ਹੈ ਜਿਹੜੀ, ਜਿਵੇਂ ਡਰਮੇਟਾਈਟਸ ਵਗੈਰਾ ਆ ਗਿਆ, ਕੰਜਕਟੀਵਾਈਟਸ ਆ ਗਿਆ ਅੱਖਾਂ ਦੇ ਅੰਦਰ, ਇਹ ਕਾਫੀ ਬਿਮਾਰੀਆਂ ਕਈ ਵਾਰੀ ਮਹਾਂਮਾਰੀ ਫੈਲ ਜਾਂਦੀ ਹੈ। ਪਿੰਕ ਆਈ ਸਿੰਡਰੋਮ ਇਹਨੂੰ ਬੋਲ ਦਿੱਤਾ ਜਾਂਦਾ, ਜਾਂ ਲਾਲ ਅੱਖਾਂ ਹੋ ਜਾਂਦੀਆਂ ਨੇ, ਜਿਹਦੇ ਵਿੱਚ ਚਮੜੀ ਦੇ ਉੱਪਰ ਸੋਜਿਸ਼ ਆ ਜਾਂਦੀਆਂ ਨੇ। ਕੋਈ ਜਦੋਂ ਵੀ ਜਿਵੇਂ ਜਿਵੇਂ ਤੂਫਾਨ ਜਾਂ ਕੋਈ ਹੜ੍ਹਾਂ ਤੋਂ ਬਾਅਦ ਦੇ ਵਿੱਚ, ਕਿਉਂਕਿ ਪਾਣੀ ਜਿਹੜਾ ਉਹ ਕਾਫੀ ਮਾਤਰਾ ਦੇ ਵਿੱਚ, ਕਾਫੀ ਵੱਡੇ ਲੈਵਲ 'ਤੇ ਪਾਣੀ ਨੁਕਸਾਨਿਆ ਜਾਂਦਾ। ਕਿਉਂ ਕਈ ਵਾਰੀ ਸਾਡੇ ਘਰਾਂ ਦੇ ਵਿੱਚ ਵੀ ਜਦੋਂ ਜ਼ਿਆਦਾ ਸੈਲਾਬ ਆ ਜਾਂਦੀ ਆ, ਉੱਥੇ ਉੱਲੀ ਲੱਗ ਜਾਂਦੀ ਹੈ, ਕਿਉਂਕਿ ਇੰਨੇ ਲੰਮੇ ਸਮਾਂ ਜਦੋਂ ਰਹਿੰਦਾ, ਮੀਂਹ ਪੈਂਦਾ ਰਹਿੰਦਾ, ਤਾਂ ਕਿਤੇ ਨਾ ਕਿਤੋਂ ਛੱਤ ਚੋ ਜਾਂਦੀ ਹੈ, ਕੰਧਾਂ ਨੂੰ ਬਾਹਰੋਂ ਸੈਲਾਬ ਆ ਜਾਂਦੀ ਹੈ, ਜਾਂ ਹੜ੍ਹਾਂ ਦਾ ਪਾਣੀ ਅਗਰ ਐਂਟਰ ਸਾਡੇ ਘਰਾਂ ਦੇ ਵਿੱਚ ਕਰ ਜਾਂਦਾ, ਤਾਂ ਉਹਦੇ ਨਾਲ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਲ ਜਾਂਦੀਆਂ ਨੇ। ਉਹਨਾਂ ਤੋਂ ਵੀ ਸਾਨੂੰ ਬਚਣ ਵਾਸਤੇ ਆਪਣੇ ਘਰਾਂ ਦੀ ਸਫਾਈ ਦਾ ਧਿਆਨ ਰੱਖਣਾ ਚਾਹੀਦਾ, ਆਪਣੇ ਲੀੜੇ ਕੱਪੜੇ ਨੂੰ ਚੰਗੀ ਤਰ੍ਹਾਂ ਸੁਕਾਉਣਾ ਚਾਹੀਦਾ। ਜਦੋਂ ਧੁੱਪ ਲੱਗ ਜਾਂਦੀ ਹੈ, ਆਪਣੇ ਘਰਾਂ ਦੇ ਵਿੱਚ ਦਰਵਾਜ਼ੇ ਖੋਲ੍ਹ ਕੇ ਹਵਾ, ਧੁੱਪ ਦਾ ਨਿਕਾਸ ਜਿਹੜਾ ਉਹ ਪ੍ਰੋਪਰ ਤਰੀਕੇ ਨਾਲ ਰੱਖਣਾ ਚਾਹੀਦਾ ਅਤੇ ਆਪਣੀ ਚਮੜੀ ਦੀ ਸਫਾਈ, ਹੱਥਾਂ ਦੀ ਸਫਾਈ, ਅੱਖਾਂ ਦੀ ਸਫਾਈ, ਇਹਨਾਂ ਸਾਰਿਆਂ ਦਾ ਬਹੁਤ ਹੀ ਸਾਨੂੰ ਧਿਆਨ ਰੱਖਣਾ ਪੈਂਦਾ, ਕਿਉਂਕਿ ਜਦੋਂ ਵੀ ਮੋਹਲੇਧਾਰ ਬਾਰਿਸ਼ ਹੁੰਦੀ ਹੈ ਤਾਂ ਅੱਖਾਂ ਦੀ ਇਨਫੈਕਸ਼ਨ ਜਿਹੜੀ ਹੈ ਉਹਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ। ਇੱਕ ਜਿੰਨਾ ਵੀ ਹੋ ਸਕੇ ਕੋਸ਼ਿਸ਼ ਕਰੋ ਕਿ ਬਰਸਾਤੀ ਪਾਣੀ ਦੇ ਵਿੱਚ ਬੱਚਿਆਂ ਨੂੰ ਨਹਾਉਣ ਤੋਂ ਰੋਕੋ, ਬਿਨਾਂ ਮਤਲਬ ਤੋਂ ਐਵੇਂ ਨਾ ਬਾਹਰ ਤੁਰੇ ਫਿਰੋ। ਅਗਰ ਜਾਣਾ ਵੀ ਪੈਂਦਾ ਤਾਂ ਆਪਣੇ ਸਰੀਰ ਨੂੰ ਕਵਰ ਕਰਕੇ, ਖਾਸ ਕਰਕੇ ਪੈਰਾਂ ਨੂੰ। ਕਈ ਵਾਰੀ ਅਸੀਂ ਨੰਗੇ ਪੈਰੀਂ ਬਾਹਰ ਨਿਕਲ ਜਾਂਦੇ ਹਾਂ ਜਾਂ ਕੋਈ ਚੱਪਲ ਵਗੈਰਾ ਪਾ ਕੇ ਹੀ ਬਾਹਰ ਚਲੇ ਜਾਂਦੇ ਹਾਂ, ਉੱਥੋਂ ਵੀ ਸਾਡੇ ਕਈ ਤਰ੍ਹਾਂ ਦੀਆਂ ਫਿਰ ਜਿਹੜੇ ਵਾਇਰਸ, ਬੈਕਟੀਰੀਆ ਪੈਰਾਂ ਦੇ ਰਾਹੀਂ ਵੀ ਚਮੜੀ ਦੇ ਜਿਹੜੇ ਰੋਗ, ਪੈਰ ਜਿਵੇਂ ਗਲ ਜਾਂਦੇ ਨੇ ਜਾਂ ਕਈ ਤਰ੍ਹਾਂ ਦੀਆਂ ਲਾਗ, ਫੰਗਸ ਵਗੈਰਾ ਦੀਆਂ ਲੱਗ ਜਾਂਦੀਆਂ ਨੇ, ਉਹ ਫਿਰ ਘਰ ਦੇ ਵਿੱਚ ਆਣ ਕੇ ਅੱਗੇ ਦੀ ਅੱਖਾਂ ਦਾ ਵੀ ਕਈ ਵਾਰੀ ਕਾਰਨ ਰੋਗਾਂ ਦਾ ਬਣ ਜਾਂਦੀਆਂ ਨੇ। ਇੱਕ ਲੈਪਟੋਸਪਾਇਰੋਸਿਸ ਦੀ ਡਿਸੀਜ਼ ਹੁੰਦੀ ਹੈ, ਉਹ ਵੀ ਇਹਨਾਂ ਦਿਨਾਂ ਦੇ ਵਿੱਚ ਜਿਵੇਂ ਖਾਸ ਕਰਕੇ ਜਦੋਂ ਕੋਈ ਚਿੱਕੜ ਵਗੈਰਾ ਲੰਮੇ ਸਮੇਂ ਤੱਕ ਰਹਿੰਦਾ, ਤਾਂ ਉਹਦੇ ਵਿੱਚ ਵੀ ਉਹ ਬੈਕਟੀਰੀਆ ਬਾਹਰੋਂ ਦੂਰੋਂ ਨੇੜਿਓਂ, ਜਿਵੇਂ ਚੂਹਿਆਂ ਦਾ ਪਿਸ਼ਾਬ ਹੁੰਦਾ, ਉਹ ਰੁੜ ਕੇ ਆਇਆ ਹੁੰਦਾ, ਜਾਂ ਸੜਕਾਂ ਦੇ ਕੰਢੇ ਜਾਂ ਗਲੀਆਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਜਿੱਥੇ ਵੀ ਕਿਸੇ ਉਹ ਦੂਰੋਂ ਨੇੜਿਓਂ ਰੁੜ ਕੇ ਆਇਆ ਚਿੱਕੜ ਜਾਂ ਬਨਸਪਤੀ ਨੂੰ ਵੀ ਲੱਗ ਜਾਂਦਾ, ਅਤੇ ਉਹਦੇ ਵਿੱਚੋਂ ਵੀ ਲੈਪਟੋਸਪਾਇਰੋਸਿਸ ਦੇ ਜਿਹੜੇ ਜੀਵਾਣੂ ਨੇ ਉਹ ਕਈ ਵਾਰੀ ਇਨਡਾਇਰੈਕਟ ਕੰਟੈਕਟ ਦੇ ਰਾਹੀਂ ਮਨੁੱਖ ਦੇ ਅੰਦਰ ਚਲੇ ਜਾਂਦੇ ਨੇ, ਕਿਉਂਕਿ ਇਹ ਜ਼ਿਆਦਾਤਰ ਇਹ ਚੂਹਿਆਂ ਦੇ ਰਾਹੀਂ ਜਾਂ ਹੋਰ ਜੰਗਲੀ ਜਾਨਵਰਾਂ ਦੇ ਰਾਹੀਂ ਜਿਹੜਾ ਯੂਰਨ ਪਾਸ ਕਰਦੇ ਨੇ ਉਹ ਪਿਸ਼ਾਬ, ਉਹਦੇ ਰਾਹੀਂ ਜਿਹੜੇ ਲੈਪਟੋਸਪਾਇਰੋਸਿਸ ਦੇ ਜੀਵਾਣੂ ਨੇ ਉਹ ਮਨੁੱਖ ਦੇ ਅੰਦਰ ਚਲੇ ਜਾਂਦੇ ਆ, ਕਿਉਂਕਿ ਜਦੋਂ ਵਾਤਾਵਰਣ ਦੇ ਵਿੱਚ ਬਦਲਾਅ ਆਉਂਦਾ ਅਤੇ ਵੈਕਟਰ ਜਿਹੜੀ ਉਹ ਫਿਰ ਵੱਧ ਜਾਂਦੇ ਨੇ। ਜਿਵੇਂ ਜਿਵੇਂ ਉਹ ਵੱਧ ਜਾਂਦੇ ਆ ਤਾਂ ਉਹ ਫਿਰ ਮਨੁੱਖੀ ਇਨਫੈਕਸ਼ਨ ਦਾ ਕਾਰਨ ਬਣ ਜਾਂਦੇ ਨੇ। ਜੋ ਮਨੁੱਖ ਦੇ ਵਿੱਚ ਜਦੋਂ, ਕਿਉਂਕਿ ਇਹਦੇ ਵਿੱਚ ਜਿਹੜੇ ਜਲ ਸਰੋਤ ਹੁੰਦੇ ਆ, ਜਿਵੇਂ ਝੀਲਾਂ ਜਾਂ ਪਾਣੀ ਜਿੱਥੇ ਖੜ੍ਹਾ ਰਹਿੰਦਾ ਜਾਂ ਕੋਈ ਚਿੱਕੜ, ਅਤੇ ਉਹ ਉੱਥੇ ਚੂਹਿਆਂ ਦੇ ਪਿਸ਼ਾਬ ਨਾਲ ਇਹ ਜਦੋਂ ਦੂਸ਼ਿਤ ਹੋਇਆ ਹੁੰਦਾ ਉਹ ਫਿਰ ਅੱਗੇ ਉਸ ਤੋਂ ਮਨੁੱਖ ਦੇ ਰਾਹੀਂ ਵੀ ਇਹ ਅੰਦਰ ਵੀ ਚਲੇ ਜਾਂਦੇ ਨੇ। ਇਸ ਕਰਕੇ ਉਦੋਂ ਤੋਂ ਵੀ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਬਚਾਅ ਰੱਖਣਾ ਚਾਹੀਦਾ ਕਿ ਕੋਸ਼ਿਸ਼ ਕਰੋ ਕਿ ਗੰਦੇ ਪਾਣੀ ਦੇ ਵਿੱਚ ਆਪਣੇ ਪੈਰ ਹੱਥ ਨਾ ਨੂੰ ਬਚਾ ਕੇ ਰੱਖੋ ਜਾਂ ਨੰਗੇ ਪੈਰੀਂ ਬਾਹਰ ਨਾ ਫਿਰੋ ਜ਼ਿਆਦਾ ਤੁਸੀਂ। ਉਸ ਤੋਂ ਬਾਅਦ ਫਿਰ ਮਲੇਰੀਆ ਆ ਜਾਂਦਾ, ਜਿਵੇਂ ਮਲੇਰੀਆ ਵੀ ਅੱਜ ਕੱਲ੍ਹ ਕਾਫੀ ਮੁੜ ਕੇ ਬਾਅਦ ਵਿੱਚ ਆ ਜਾਂਦਾ। ਇਹ ਵੀ ਕਈ ਵਾਰੀ ਸਾਨੂੰ ਹੜ੍ਹਾਂ ਤੋਂ ਬਾਅਦ ਦੇ ਵਿੱਚ ਜ਼ਿਆਦਾ ਆਉਂਦਾ, ਅਤੇ ਕਿਉਂਕਿ ਮੌਨਸੂਨ ਜਿਹੜੀ ਚੱਲਦੀ ਹੈ, ਇਸ ਕਰਕੇ ਇਹਦੇ ਤੋਂ ਬਚਣ ਵਾਸਤੇ ਵੀ ਸਾਨੂੰ ਮੱਛਰ ਵਗੈਰਾ ਤੋਂ ਬਚਾ ਕੇ ਰੱਖਣਾ ਚਾਹੀਦਾ ਆਪਣਾ। ਜਿੰਨਾ ਵੀ ਪਾਣੀ ਅਗਰ ਤੁਹਾਡੇ ਘਰ ਦੇ ਬਾਹਰ ਕਿਤੇ ਖੜ੍ਹਦਾ ਤਾਂ ਕੋਸ਼ਿਸ਼ ਕਰੋ ਕਿ ਉਹਦੇ ਵਿੱਚ ਕੋਈ ਨੂੰ ਸੁਕਾ ਕੇ ਰੱਖੋ ਆਪਣੇ ਏਰੀਏ ਨੂੰ ਜਿੰਨਾ ਜ਼ਿਆਦਾ ਵੀ। ਘਰਾਂ ਦੇ ਅੰਦਰ ਵੀ ਪਾਣੀ ਗਮਲਿਆਂ ਦੇ ਵਿੱਚ, ਕੂਲਰਾਂ ਦੇ ਵਿੱਚ ਜਾਂ ਹੋਰ ਜਿਹੜੇ ਤੁਹਾਡੇ ਬਰਤਨ ਨੇ ਟੁੱਟੇ ਕੁੱਟੇ, ਅਸੀਂ ਕਈ ਵਾਰੀ ਟਾਇਰ ਵਗੈਰਾ ਉੱਪਰ ਸੁੱਟੇ ਹੁੰਦੇ, ਉਹਨਾਂ ਦੇ ਵਿੱਚ ਪਾਣੀ ਜਮ੍ਹਾਂ ਨਾ ਹੋਣ ਦਿਓ। ਆਪਣੇ ਕੂਲਰ ਵਗੈਰਾ ਨੂੰ ਵੀ ਸੁਕਾ ਕੇ ਰੱਖੋ। ਜਿਹੜਾ ਪੰਛੀਆਂ ਨੂੰ ਤੁਸੀਂ ਪਾਣੀ ਪਾਉਂਦੇ ਹੋ ਉਹ ਵੀ ਬਦਲਦੇ ਰਹੋ, ਉਹਨੂੰ ਡਰਾਈ ਕਰਕੇ ਰੱਖੋ। ਇਹ ਨਹੀਂ ਕਿ ਪਾਣੀ ਉਹੀ ਪਿਆ ਰਹੇ। ਤੁਹਾਡੇ ਘਰ ਦੇ ਬਾਹਰ ਅੰਦਰ ਵੀ ਕਦੇ ਹੈਗਾ ਤਾਂ ਉਹਦੇ 'ਤੇ ਵੀ ਕੋਈ DDT ਜਾਂ ਮੱਛਰ ਮਾਰ ਦਵਾਈ ਉਸ ਛੱਪੜ ਵਗੈਰਾ ਦੇ ਵਿੱਚ ਜਾਂ ਉਹ ਪਾਣੀ ਜਿਹੜਾ ਥੋੜ੍ਹਾ ਬੜਾ ਕਿਤੇ ਖੜ੍ਹਦਾ ਉਹਦੇ 'ਤੇ ਟੰਗ ਕੇ ਰੱਖੋ ਤਾਂ ਕਿ ਮੱਛਰ ਨਾ ਫੈਲੇ। ਜਿੰਨਾ ਮੱਛਰ ਮੱਖੀ ਫੈਲੇਗੀ ਉਨੀ ਹੀ ਫਿਰ ਇਹਨਾਂ ਦੇ ਰਾਹੀਂ ਹੋਣ ਵਾਲੀਆਂ ਬਿਮਾਰੀਆਂ ਉਹ ਵੀ ਹੋਣਗੀਆਂ। ਹੋਰ ਵੀ ਕਈ ਤਰ੍ਹਾਂ ਦੇ ਜਿਵੇਂ ਡੇਂਗੂ ਵਗੈਰਾ ਦੇ ਕੇਸ ਵੀ ਆ ਜਾਂਦੇ ਨੇ, ਸਾਹ ਦੀ ਇਨਫੈਕਸ਼ਨ ਵੀ ਕਈ ਤਰ੍ਹਾਂ ਦੀ ਲੱਗ ਜਾਂਦੀ ਹੈ, ਜਿਵੇਂ ਜ਼ੁਕਾਮ ਵਗੈਰਾ ਕਾਫੀ ਹੱਦ ਤੱਕ ਇਹ ਵੱਧ ਜਾਂਦੇ ਨੇ। ਇਹਨਾਂ ਤੋਂ ਵੀ ਸਾਨੂੰ ਬਚ ਕੇ ਰਹਿਣ ਦੀ ਜ਼ਰੂਰਤ ਹੈ ਜਿੰਨੀ ਵੀ ਹੋਵੇ। ਜਿਵੇਂ ਹੈਪੇਟਾਈਟਸ ਵਗੈਰਾ ਵੀ ਹੋ ਜਾਂਦੇ ਨੇ, ਪੀਲੀਏ ਦੇ ਕੇਸ ਕਾਫੀ ਆ ਜਾਂਦੇ ਨੇ, ਕਿਉਂਕਿ ਪਾਣੀ ਦੇ ਰਾਹੀਂ ਕਈ ਵਾਰੀ ਖਰਾਬ ਪਾਣੀ ਜਿਹੜਾ ਉਹਨਾਂ ਦੇ ਰਾਹੀਂ ਫੈਲ ਜਾਂਦੇ ਆ, ਜੋ ਵੀ ਅਸੀਂ ਆਪਣੀ ਸਫਾਈ ਦਾ ਜਾਂ ਪਾਣੀ ਨੂੰ ਉਬਾਲ ਕੇ ਨਹੀਂ ਪੀਂਦੇ ਜਾਂ ਹੋਰ ਖਾਣ ਪੀਣ ਵਾਲੀਆਂ ਵਸਤੂਆਂ ਜਿਹੜੀਆਂ ਨੇ ਉਹਨਾਂ ਦੀ ਅਗਰ ਅਸੀਂ ਸਫਾਈ ਦਾ ਨਹੀਂ ਧਿਆਨ ਰੱਖਦੇ ਤੇ ਇਸ ਕਰਕੇ ਇਹੀ ਆ ਕਿ ਸਾਨੂੰ ਹਮੇਸ਼ਾ ਆਪਣੇ ਖਾਣ ਪੀਣ ਦਾ ਧਿਆਨ ਰੱਖਣਾ ਚਾਹੀਦਾ। ਪਾਣੀ ਅਗਰ ਤੁਹਾਡੇ ਕੋਲ ਫਿਲਟਰ ਨਹੀਂ ਤਾਂ ਉਬਾਲ ਕੇ ਪਾਣੀ ਪੀਓ। ਅਗਰ ਤੁਸੀਂ ਸਬਜ਼ੀ ਸਲਾਦ ਲੈ ਕੇ ਆਉਂਦੇ ਹੋ ਤਾਂ ਉਹਨੂੰ ਪਹਿਲਾਂ ਚੰਗੀ ਤਰ੍ਹਾਂ ਰਨਿੰਗ ਵਾਟਰ ਦੇ ਵਿੱਚ ਧੋ, ਫਿਰ ਛਿੱਲ ਕੇ, ਬਣਾ ਕੇ, ਚੰਗੀ ਤਰ੍ਹਾਂ ਉਹ ਪਕਾ ਕੇ ਖਾਓ। ਕੋਸ਼ਿਸ਼ ਕਰੋ ਕਿ ਕੱਚੀਆਂ ਸਬਜ਼ੀਆਂ ਜਾਂ ਕੱਚਾ ਸਲਾਦ ਜਿਹੜਾ ਵਾ ਉਹ ਇਹਨਾਂ ਦਿਨਾਂ ਦੇ ਵਿੱਚ ਨਾ ਖਾਧਾ ਜਾਵੇ ਜਾਂ ਉਹਦੀ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਵੇ। ਆਪਣੀ ਫਰਿੱਜ ਦੀ ਸਫਾਈ ਦਾ ਵੀ ਪੂਰਾ ਧਿਆਨ ਰੱਖੋ। ਉਹ ਕਈ ਵਾਰੀ ਅਸੀਂ ਬਾਹਰੋਂ ਕੋਈ ਫਰੂਟ ਜਾਂ ਸਬਜ਼ੀਆਂ ਲਿਆਣ ਕੇ ਫਰਿੱਜ ਦੇ ਵਿੱਚ ਸਿੱਧੀਆਂ ਰੱਖ ਦਿੰਦੇ ਹਾਂ, ਫਰਿੱਜ ਵੀ ਸਾਡੀ ਕਈ ਵਾਰੀ ਖਰਾਬ ਹੋ ਜਾਂਦੀ, ਉੱਥੋਂ ਵੀ ਬਿਮਾਰੀਆਂ ਲੱਗ ਸਕਦੀਆਂ। ਰਸੋਈ ਦੀ ਅਗਰ ਅਸੀਂ ਸਫਾਈ ਨਹੀਂ ਰੱਖਾਂਗੇ, ਉਹਨੂੰ ਸੁਕਾ ਕੇ ਨਹੀਂ ਰੱਖਾਂਗੇ, ਉੱਥੇ ਜੋ ਸਲਾਬ ਵਗੈਰਾ ਚੜ੍ਹੀ ਹੁੰਦੀ ਹੈ, ਉਹਦੀ ਪ੍ਰੋਪਰ ਏਅਰ ਦਾ ਜਾਂ ਧੁੱਪ ਦਾ ਧਿਆਨ ਨਹੀਂ ਰੱਖਾਂਗੇ, ਉਹਨੂੰ ਸੁਕਾਵਾਂਗੇ ਨਹੀਂ ਬਰਤਨਾਂ ਨੂੰ, ਤਾਂ ਉੱਥੋਂ ਵੀ ਕਈ ਵਾਰੀ ਬਿਮਾਰੀਆਂ ਤੁਹਾਨੂੰ ਲੱਗ ਸਕਦੀਆਂ। ਕਾਕਰੋਚ ਵਗੈਰਾ ਅਗਰ ਤੁਹਾਡੇ ਘਰਾਂ ਦੇ ਵਿੱਚ ਹੈਗੇ ਆ, ਉਹਨਾਂ ਤੋਂ ਵੀ ਆਪਣੀ ਰੋਕਥਾਮ ਕਰੋ। ਜਿੱਦਾਂ ਆਪਣੇ ਹੱਥਾਂ ਦੀ ਸਫਾਈ ਰੱਖੋ, ਆਪਣੇ ਚਮੜੀ ਦਾ ਨੂੰ ਕਵਰ ਕਰਕੇ ਰੱਖੋ। ਜੇ ਮਜਬੂਰੀ ਵਸ ਬਾਹਰ ਜਾਣਾ ਵੀ ਪੈਂਦਾ ਕੰਮ ਕਾਜ ਨੂੰ, ਤਾਂ ਆਪਣੇ ਪੈਰਾਂ ਨੂੰ ਸ਼ੂਜ਼ ਵਗੈਰਾ ਚੰਗੀ ਤਰ੍ਹਾਂ ਪਹਿਨ ਕੇ ਰੱਖੋ, ਪੈਰਾਂ ਨੂੰ ਸੁਕਾ ਕੇ ਰੱਖੋ, ਸਫਾਈ ਦਾ ਧਿਆਨ ਰੱਖੋ, ਆਪਣੇ ਲੀੜੇ ਕੱਪੜੇ ਨੂੰ ਸੁਕਾ ਕੇ ਰੱਖੋ। ਗਿੱਲੇ ਕੱਪੜੇ ਪਾਉਣ ਨਾਲ ਵੀ ਕਈ ਵਾਰੀ ਸਾਡੀ ਸਕਿਨ ਨੂੰ ਕਈ ਤਰ੍ਹਾਂ ਦੀਆਂ ਪ੍ਰੋਬਲਮਸ ਆ ਜਾਂਦੀਆਂ ਨੇ। ਇਸ ਕਰਕੇ ਵਾਹਿਗੁਰੂ ਮਿਹਰ ਕਰੇ ਕਿ ਵਰਖਾ ਥੋੜ੍ਹੀ ਲਿਮਟ ਦੇ ਵਿੱਚ ਹੀ ਠੀਕ ਹੁੰਦੀ ਹੈ, ਕਿਉਂਕਿ ਕਾਫੀ ਲੋਕਾਂ ਦਾ ਜਾਨੀ ਮਾਲੀ ਨੁਕਸਾਨ ਹੋਇਆ। ਲੇਕਿਨ ਹੁਣ ਉਸ ਤੋਂ ਬਾਅਦ ਦੇ ਵਿੱਚ ਜਿਹੜੀਆਂ ਹੋਣ ਵਾਲੀਆਂ ਬਿਮਾਰੀਆਂ ਨੇ, ਉਹਨਾਂ ਤੋਂ ਬਚਾਅ ਦੀ ਜਿਹੜੀਆਂ ਸਾਵਧਾਨੀਆਂ ਨੇ ਉਹ ਜ਼ਰੂਰ ਰੱਖਣੀਆਂ ਚਾਹੀਦੀਆਂ। ਉਹਨਾਂ ਦੇ ਵਿੱਚੋਂ ਆਪਣੇ ਆਪ ਦੀ ਸਫਾਈ, ਘਰ ਦੀ ਸਫਾਈ, ਬਰਤਨਾਂ ਦੀ ਸਫਾਈ ਅਤੇ ਖਾਣ ਪੀਣ ਵਾਲੀਆਂ ਵਸਤੂਆਂ, ਖਾਸ ਕਰਕੇ ਪਾਣੀ ਨੂੰ ਉਬਾਲ ਕੇ ਪੀਣਾ, ਇਹ ਬਹੁਤ ਜ਼ਰੂਰੀ ਹੁੰਦਾ। ਅਤੇ ਕੋਸ਼ਿਸ਼ ਕਰੋ ਕਿ ਬਾਹਰ ਜੋ ਗਲੀਆਂ ਦੇ ਵਿੱਚ ਜਾਂ ਰੇਹੜੀਆਂ ਦੇ ਉੱਪਰ ਜੋ ਸਟਰੀਟ ਫੂਡ ਮਿਲਦੇ ਨੇ, ਜਿਵੇਂ ਗੋਲ ਗੱਪੇ, ਟਿੱਕੀਆਂ ਜਾਂ ਹੋਰ ਜੋ ਅਸੀਂ ਖਾਣਾ ਪੀਣਾ ਖਾਂਦੇ ਹਾਂ ਮੇਲਿਆਂ 'ਤੇ ਜਾ ਕੇ ਜਾਂ ਹੋਰ ਇੱਦਾਂ ਦੀਆਂ ਚੀਜ਼ਾਂ, ਉਹਨਾਂ ਤੋਂ ਵੀ ਪਰਹੇਜ਼ ਕਰੋ। ਘਰ ਦੀ ਬਣਾਈ ਦਾਲ, ਰੋਟੀ, ਫੁਲਕਾ ਜਿਸ ਤਰ੍ਹਾਂ ਦਾ ਵੀ ਪੂਰੀ ਸਫਾਈ ਦੇ ਨਾਲ ਉਹਨੂੰ ਤਿਆਰ ਕਰਕੇ, ਰਸੋਈ ਦੀ ਸਫਾਈ ਦਾ ਧਿਆਨ ਰੱਖ ਕੇ ਉਹ ਪ੍ਰਸ਼ਾਦੇ ਛਕਣ ਦੀ ਕੋਸ਼ਿਸ਼ ਕਰੋ। ਔਰ ਬਾਹਰ ਦਾ ਜਿਹੜਾ ਬਣਿਆ ਖਾਣਾ ਵਾ, ਉਹਦੇ ਤੋਂ ਵੀ ਕੋਸ਼ਿਸ਼ ਕਰੋ ਕਿ ਜਿੰਨਾ ਵੀ ਪਰਹੇਜ਼ ਹੋ ਸਕੇ। ਅਗਰ ਤੁਸੀਂ ਘਰੋਂ ਬਾਹਰ ਜਾਂਦੇ ਹੋ ਤਾਂ ਆਪਣੀ ਬੋਟਲ ਦੇ ਵਿੱਚ ਸਾਫ਼ ਸੁਥਰਾ ਪਾਣੀ ਉਬਾਲ ਕੇ ਘਰੋਂ ਲੈ ਕੇ ਜਾਓ। ਇੰਨੀਆਂ ਕੁ ਬੇਨਤੀਆਂ ਐਕਸੈਪਟ ਕਰੋ। ਕੱਲ੍ਹ ਨੂੰ ਆਪਾਂ ਇਸ ਵਿਸ਼ੇ 'ਤੇ ਕੋਈ ਥੋੜ੍ਹੀ ਜਿਹੀ ਵਾਲੀ ਗੱਲਬਾਤ ਹੋਰ ਕਰਾਂਗੇ। ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਸਤਿ ਸ੍ਰੀ ਅਕਾਲ।